ਬਸੀ ਪਠਾਣਾ ਦੀ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ, 1 ਕਿਲੋ ਅਫੀਮ ਸਮੇਤ ਇੱਕ ਕੀਤਾ ਗਿਆ ਕਾਬੂ। ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਹੀ ਤਰ੍ਹਾਂ ਦਾ ਇੱਕ ਮਾਮਲਾ ਬਸੀ ਪਠਾਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਊਸ਼ਾ ਮਾਤਾ ਮੰਦਿਰ ਦੇ ਨੇੜੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਸੀ। ਆਉਣ ਜਾਣ ਵਾਲੇ ਵਾਹਨਾਂ ਨੂੰ ਰੋਕਿਆ ਜਾ ਰਿਹਾ ਸੀ। ਇਸੇ ਹੀ ਦੌਰਾਨ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦੇ ਵੱਲੋਂ ਇੱਕ ਵਿਅਕਤੀ ਲਖਵੀਰ ਸਿੰਘ ਉਰਫ ਲੱਖੀ, ਜੋ ਕਿ ਖਮਾਣੋ ਦਾ ਰਹਿਣ ਵਾਲਾ ਹੈ, ਉਸ ਨੂੰ 1 ਕਿਲੋ ਅਫੀਮ ਦੇ ਸਮੇਤ ਕਾਬੂ ਕੀਤਾ ਗਿਆ, ਜਿਸ ਦੇ ਸਬੰਧੀ ਮੋਰਿੰਡਾ ਪੁਲਿਸ ਪਾਰਟੀ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦੀ ਰਿਮਾਂਡ ਹਾਸਲ ਕੀਤੀ ਗਈ ਹੈ।
ਐਸਐਸਪੀ ਸਾਹਿਬ ਡਾਕਟਰ ਜੋਤ ਗਰੇਵਾਲ ਆਈਪੀਐਸ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਇਲੈਕਸ਼ਨ ਕੋਡ ਦੇ ਨੋਰਮਸ ਦੇ ਅਕੋਰਡਿੰਗਲੀ ਜੋ ਨਾਕਾਬੰਦੀਆਂ ਕਰਵਾਈਆਂ ਜਾ ਰਹੀਆਂ ਨੇ, ਡਿਊਰਿੰਗ ਨਾਕਾਬੰਦੀ ਕੱਲ੍ਹ ਅਸੀਂ ਲਖਵੀਰ ਸਿੰਘ ਲੱਖੀ ਸਨ of Aavtar Singh, resident of Khamano ਨੂੰ ਅਰੈਸਟ ਕੀਤਾ ਹੈ ਤੇ ਅਰੈਸਟ ਕਰਕੇ ਉਹਦੇ ਕੋਲੋਂ ਅਸੀਂ 1 ਕਿਲੋ ਓਪੀਅਮ ਰਿਕਵਰ ਕੀਤੀ ਹੈ। ਉਹਦੇ ਵਿੱਚ ਅਸੀਂ ਐਫਆਈਆਰ ਲੌਜ ਕਰਤੀ। ਐਫਆਈਆਰ ਲੌਜ ਕਰਕੇ ਅਸੀਂ ਕੋਰਟ 'ਚ ਪੇਸ਼ ਕੀਤਾ ਤੇ ਆਫਟਰ ਕੋਰਟ ਪੇਸ਼ ਕਰਕੇ ਤਾਂ 2 ਦਿਨ ਦਾ ਰਿਮਾਂਡ ਹਾਸਲ ਕੀਤਾ।
ਸਰ, ਕਿੱਥੋਂ ਲੈ ਕੇ ਆਏ ਸੀ ਜੀ?
ਇਹ ਜੋ ਉਹ ਹਲੇ ਅਸੀਂ ਕਾਈਂਡਲੀ ਇਹ ਸ਼ੋਅ ਨਹੀਂ ਕਰ ਸਕਦੇ, ਤੁਹਾਨੂੰ ਦੱਸ ਨਹੀਂ ਸਕਦੇ। ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ ਤੇ ਅਸੀਂ ਜਦੋਂ ਵੀ ਰਿਮਾਂਡ ਦੀ ਕੋਈ ਗੱਲ ਸਾਹਮਣੇ ਆਊਗੀ ਤੁਹਾਨੂੰ
ਸਰ, ਇਹ ਆਪਣੇ ਖਾਣ ਨੂੰ ਲੈ ਕੇ ਜਾਂ ਕਿ ਵੇਚਣ ਵਗੈਰਾ ਵੀ?
ਨਹੀਂ, ਹਜੇ ਤੱਕ ਤਾਂ ਇਹ ਕਿ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ, ਚੱਲ ਰਿਹਾ, ਤੁਹਾਨੂੰ ਨਾਲ ਮੈਂ ਦੱਸਾਂਗੇ ਜੀ।
ਠੀਕ ਹੈ। ਤੇ ਸਰ, ਉਹ ਆ ਰਿਹਾ ਸੀ ਕਿ ਕਿਹਦੇ ਤੇ ਸਵਾਰ?
ਇਹ ਪੈਦਲ ਸੀਗਾ ਜੀ। ਇਹ ਜਿੱਥੇ ਊਸ਼ਾ ਮਾਤਾ ਮੰਦਿਰ ਹੈਗਾ, ਅਸੀਂ ਉੱਥੇ ਨੂੰ ਅਰੈਸਟ ਕੀਤਾ ਹੈਗਾ।
ਤੇ ਕੋਈ ਖਾਸ ਕਲਾ ਵੀ?
ਨਹੀਂ ਨਹੀਂ, ਚਾਂਸ ਰਿਕਵਰੀ ਸੀ ਸਰ।
ਸਰ, ਅਦਾਲਤ ਕੀ ਕਦੋਂ ਪੇਸ਼ ਕੀਤਾ?
ਨਹੀਂ, ਅੱਜ ਕੋਰਟ 'ਚ ਪੇਸ਼ ਕੀਤਾ ਹੈ।
ਰਿਮਾਂਡ ਆਫ
ਹਾਂਜੀ, 2 ਦਿਨ ਦਾ ਰਿਮਾਂਡ ਮਿਲਿਆ।